ਕੀ ਨਾਮ ਆ, ਕਿਹੜਾ ਪਿੰਡ ਹੈ ਜੀ ਤੁਹਾਡਾ?
ਸੁਖਦੇਵ ਸਿੰਘ, ਪਿੰਡ ਹਿਰਦਾਪੁਰ।
ਅੱਛਾ ਜੀ, ਤੇ ਕਿੰਨੇ ਦੀ ਲਾਟਰੀ ਪੱਟੀ ਸੀਗੀ, ਕਿਵੇਂ?
ਇਹ ਜੀ ਹੁਣ ਮੈਂ 200 ਦੀ ਪੱਟੀ ਤੀ।
ਅੱਛਾ ਜੀ।
ਕਦੋਂ ਪਾ ਕੇ ਗਏ ਸੀ ਬਾਈ ਜੀ?
ਇਹ ਪਾ ਕੇ ਮੈਂ ਜੀ ਬੁੱਧਵਾਰ ਦਿਖਾ ਨਹੀਂ ਕਿਹੜਾ ਦਿਨ ਤੇ ਕਿੰਨੀ ਤਰੀਕ ਦੀ।
ਅੱਛਾ, ਕੀ ਕਰਦੇ ਕੀ ਹੋ ਤੁਸੀਂ?
ਮੈਂ ਜੀ ਪਸ਼ੂ ਪਾਲਣ 'ਚ ਠੇਕੇਦਾਰੀ ਸਿਸਟਮ 'ਚ ਲੱਗਿਆ ਵਾਂ।
ਅੱਛਾ, ਤੇ
ਕਿੰਨੇ ਦੀ ਲੋਟਰੀ ਨਿਕਲੀ ਹੈ ਜੀ?
1.5 ਕਰੋੜ ਦੀ ਕਹਿੰਦੇ ਨੇ ਜੀ।
ਅੱਛਾ,
ਹਾਂ ਨਾ ਜੀ, ਐਂ ਤਾਂ ਖੁਸ਼ੀ ਤਾਂ ਹੋਣੀ ਆ ਫਿਰ ਜੇ ਚੀਜ਼ ਮਿਲਣੀ ਹੈ।
ਕਿੰਨਾ ਕੁ ਮਹਿਸੂਸ ਕਿਵੇਂ ਹੋ ਰਿਹਾ ਜੀ 1.5 ਕਰੋੜ? ਅੱਛਾ ਜੀ।
ਬਾਕੀ 20-22 ਸਾਲ ਹੋ ਗਏ ਮੈਂ ਇਸੇ ਦੁਕਾਨ ਤੋਂ ਲਿਜਾਂਦਾ ਰਿਹਾ ਪਹਿਲਾਂ ਵੀ।
ਹਾਂ,
ਪਹਿਲਾਂ ਕਦੇ ਨਿਕਲੀ ਅੰਕਲ ਕੋਈ ਵੀ ਲਾਟਰੀ?
ਨਹੀਂ ਜੀ, ਆਹੀ ਪਹਿਲੀ ਵਾਰੀ ਇਹਨਾਂ ਕੋਲ।
ਅੱਛਾ, ਠੀਕ ਹੈ,
ਹਾਂ ਨਾ, ਮੈਂ ਮੁੜ ਕੇ ਇਹਨਾਂ ਕੋਲ ਆਇਆ, ਮੈਂ ਤਾਂ ਉਹ ਕਹੇ ਦੇ ਅਗਲਾ ਕਹਿੰਦਾ ਖਾਲੀ ਆ, ਛੱਡ ਦਿੰਦਾ ਸੀ।
ਜਦੋਂ ਲਾਟਰੀ ਨਿਕਲੀ ਪਹਿਲਾ ਰਿਐਕਸ਼ਨ ਕੀ ਸੀਗਾ ਤੁਹਾਡਾ? ਘਰ ਦੇ ਵਿੱਚ ਕਿਹੋ ਜਿਹਾ ਮਾਹੌਲ ਸੀਗਾ ਕਿ 1.5 ਕਰੋੜ ਦੀ ਤੁਹਾਡੀ ਲਾਟਰੀ ਲੱਗੀ ਹੈਗੀ ਹੈ?
ਕਿਵੇਂ ਪਤਾ?
ਹਾਂ, ਮਾਹੌਲ ਵਧੀਆ ਰਿਹਾ ਜੀ।
ਕਿਹੋ ਜਿਹਾ ਮਾਹੌਲ ਰਿਹਾ ਘਰ ਦਾ ਫਿਰ?
ਐਂ ਤਾਂ ਹੁਣ ਸਭ ਆਉਂਦੇ ਰਹੇ, ਵਧਾਈਆਂ ਦਿੰਦੇ ਰਹੇ ਨੇ ਪਿੰਡ ਸਭ ਦਾ, ਆਪਣੀ ਸਾਰੇ ਨਗਰਾਂ 'ਚ ਬਣੀ ਵੀ ਹੈ ਸਭ ਨਾਲ।
ਹਾਂ, ਕੀ ਕਰੋਗੇ ਕੀ ਹੁਣ 1.5 ਕਰੋੜ ਦੀ ਲਾਟਰੀਆਂ ਨਿਕਲ ਗਈ, ਕਰੋਗੇ ਕੀ ਇਹਦਾ ਫਿਰ?
ਉਹ ਆਪਦਾ ਕੋਈ ਕੰਮ ਕਰਾਂਗੇ ਜੀ ਘਰੇ। ਹਾਂ, ਹੁਣ ਨੌਕਰੀ ਆ ਤਾਂ ਨੌਕਰੀ ਦਾ ਠੇਕੇ ਦੇ ਸਿਰ, ਮੈਂ ਹੁਣ ਉਮਰ ਲੰਘ ਗਈ, ਉਮਰ ਦਾ ਹੁਣ ਮੈਂ ਸੁੱਖ ਇਸੇ ਦੇ ਸਿਰ ਤੇ ਲਊਂ।
ਠੀਕ ਹੈ ਜੀ। ਪਹਿਲਾਂ ਅੰਕਲ ਕਿੰਨੀ ਤਨਖਾਹ ਤੇ ਕੰਮ ਕਰ ਰਹੇ ਸੀ ਉੱਥੇ?
ਘਰ
ਮੈਂ ਜੀ 9000 ਮਿਲਦਾ ਹੁਣ ਮੈਨੂੰ ਜੀ।
ਕਿੰਨੇ ਸਾਲ ਹੋ ਗਏ?
ਜਦ ਤਾਂ ਮੈਂ 1500 ਤੇ ਲੱਗਿਆ ਸੀ ਜੀ, ਮੈਨੂੰ ਤਾਂ 27 ਸਾਲ ਹੋ ਗਏ।
ਪੱਕੇ ਹੀ ਨਹੀਂ ਹੋਏ,
ਠੇਕੇਦਾਰੀ ਸਿਸਟਮ ਹੈ ਜੀ।
ਠੇਕੇਦਾਰੀ 'ਚ ਹੋ।
ਹਾਂ ਹਾਂ, ਹੁਣ ਸੁਣ ਲਈ ਜੀ ਵਾਹਿਗੁਰੂ ਨੇ।
ਹੁਣ ਰੱਬ ਨੇ ਸੁਣ ਲਈ, ਵਾਹਿਗੁਰੂ ਨੇ। ਗੁਰੂ ਘਰ ਵੀ ਗਏ ਸੀਗੇ?
ਗੁਰੂ ਘਰ ਤਾਂ ਮੈਂ ਰੋਜ਼ ਹੀ ਜਾਂਦਾ।
ਹੁਣ ਫਿਰ ਇਹ 'ਚੋਂ ਜਿਹੜੀ ਕਿਰਤ ਕਮਾਈ ਦੇ ਪੈਸੇ ਨੇ, ਇਹ 'ਚੋਂ ਕੁਛ ਗੁਰੂ ਘਰ ਵਾਸਤੇ ਜਾਂ
ਦਸਵੰਧ ਕੱਢੋਗੇ ਕੁਛ?
ਕਰਾਂਗੇ ਜੀ, ਜੋ ਨਗਰ ਦਾ ਪਿੰਡ ਕਹੂਗਾ, ਆਪਾਂ ਨਗਰ ਦੇ ਕਹੇ ਤੇ ਜਾਂ ਕਮੇਟੀ ਨੂੰ ਪੁੱਛ ਕੇ ਜੋ ਕਹੂਗਾ ਕਰਾਂਗੇ, ਦਾਨ
ਠੀਕ।
ਕਰਾਂਗੇ।
ਹੂੰ
ਪਿੰਡ ਦੇ ਬਥੇਰੇ ਆਉਂਦੇ ਨੇ ਦਾਰੂ ਵਾਲੇ, ਨਸ਼ੇ ਵਾਲੇ ਨੂੰ ਮੈਂ ਨਾ ਪੀਤਾ ਨਾ ਪੀਣ ਦੇਵਾਂ।
ਹੂੰ ਬਹੁਤ ਵਧੀਆ ਜੀ।
ਹਾਂ, ਮਿੱਠਾ ਮੂੰਹ ਗੁਰਦੁਆਰੇ ਸਭ ਦਾ ਕਰਾ ਦਾਂਗੇ।
ਘਰ 'ਚ ਕੌਣ ਕੌਣ ਨੇ ਜੀ?
ਮੈਂ ਔਰ ਮੇਰੇ ਘਰ ਵਾਲੀਆਂ ਵੈਸੇ ਦੋ ਕੁੜੀਆਂ ਤੇ ਜੀ ਤਿੰਨੇ ਵਿਆਹ ਤੀਆਂ।
ਠੀਕ ਹੈ। ਫਿਰ ਬੱਚਿਆਂ ਨੂੰ ਦੇਖ ਕੇ ਸ਼ੌਕ ਹੋਣਾ, ਖੁਸ਼ੀ ਹੋਈ ਹੋਣੀ ਬੱਚਿਆਂ ਨੂੰ ਤੁਹਾਡੇ?
ਹਾਂ, ਬੱਚਿਆਂ ਨੂੰ ਸਾਰਾ ਜਦੇ ਭੱਜੇ ਆਏ ਨੇ ਜੀ।
ਤੁਹਾਡੇ
ਇਹ ਮੇਰਾ ਜਮਾਈ ਹੈ ਜੀ ਵਿਚਾਰਲਾ, ਬੜਾ ਦੇ ਸੱਟ ਲੱਗੀ ਤੇ ਐਕਸੀਡੈਂਟ ਹੋ ਗਿਆ ਸੀ, ਉਹ ਘਰੇ ਹੀ ਹੈ। ਛੋਟਾ ਵੀ ਘਰੇ ਹੀ ਹੈ ਜੀ।
ਇਹਦਾ ਨਾਮ ਨਿਕਲਿਆ, ਕਿਹਦਾ ਨਾਮ ਨਿਕਲਿਆ?
ਇਹ ਨਾਮ 1.5 ਕਰੋੜ ਦਾ ਜੀ, ਮੰਥਲੀ ਲੋਟਰੀ ਨਿਕਲਦੀ ਹੈ ਹਰ ਮਹੀਨੇ।
ਹੂੰ
1.5 ਕਰੋੜ ਦੀ, ਰੁਪਏ 200 ਰੁਪਏ ਉਹਦਾ ਮੁੱਲ ਹੈ ਤੇ 1.5 ਕਰੋੜ ਨਿਕਲਿਆ। ਇਹ ਭਾਈ ਸਾਹਿਬ ਦਾ ਨਿਕਲਿਆ ਜਿਹੜੇ ਮੇਰੇ ਨਾਲ ਖੜ੍ਹੇ ਆ।
ਹੂੰ ਸੁਖਦੇਵ ਸਿੰਘ।
ਹਾਂਜੀ, ਸੁਖਦੇਵ ਸਿੰਘ ਜੀ ਦਾ ਨਿਕਲਿਆ।
ਤੁਹਾਡੇ ਕਾਊਂਟਰ ਤੋਂ ਬਾਪੂ ਜੀ ਪਹਿਲਾਂ ਵੀ ਕੋਈ ਨਾਮ ਨਿਕਲਿਆ 1.5 ਕਰੋੜ ਦਾ?
ਠੀਕ ਹੈ ਜੀ।
ਹਮ ਛੋਟੇ ਨਾਮ ਤਾਂ ਨਿਕਲ ਜਾਂਦੇ, ਵੱਡਾ ਨਾਮ ਪਹਿਲੀ ਵਾਰ ਨਿਕਲਿਆ ਜੀ।
ਕਿੰਨੇ ਦਾ ਨਿਕਲਿਆ ਜੀ?
1.5 ਕਰੋੜ ਦਾ ਜੀ।
ਹੁਣ ਕਿੰਨੀ ਕੁ ਇੱਥੇ ਲੋਕਾਂ ਦੀ ਖੁਸ਼ੀ ਦੇਖਣ ਨੂੰ ਮਿਲੀ? ਕਹਿੰਦੇ ਕਾਫੀ।
ਬਹੁਤ ਖੁਸ਼ੀ ਹੈ ਜੀ ਲੋਕਾਂ ਨੂੰ, ਮੇਰੇ ਬਹੁਤ ਗਾਹਕ ਹੈ ਸਾਰੇ, ਮੇਰੇ ਨਾਲ ਬਹੁਤ ਪਿਆਰ ਕਰਨ ਵਾਲੇ ਗਾਹਕ ਹੈ ਸਾਰੇ।
ਰੋਜ਼ ਕਿੰਨੀਆਂ ਕੁ ਟਿਕਟਾਂ ਵਿਕ ਜਾਂਦੀਆਂ ਤੁਹਾਡੀਆਂ?
ਕਾਫੀ ਠੀਕ ਹੈ ਸੇਲ ਮਤਲਬ ਕਿ। ਹੁਣ ਵਿਸਾਖੀ ਬੰਪਰ ਆ ਰਿਹਾ, ਹੁਣ ਸਾਰਾ ਜ਼ੋਰ ਸਾਰਾ ਉਸ 'ਤੇ ਲੱਗਿਆ ਹੋਇਆ।
ਅੰਕਲ ਜੀ, ਕਿੰਨੇ ਸਾਲ ਤੋਂ ਤੁਹਾਡੇ ਕੋਲ ਸੁਖਦੇਵ ਜੀ ਆ ਰਹੇ ਸੀ ਲਾਟਰੀ ਵੱਟਣ?
ਸੁਖਦੇਵ ਜੀ 20 ਸਾਲ ਤੋਂ ਸਾਡੇ ਕੋਲ ਪਾ ਰਹੇ ਲੋਟਰੀ।
ਅੱਛਾ, ਲਗਾਤਾਰ।
ਹਾਂ, ਇਹ ਪਹਿਲੀ ਵਾਰ ਮੈਨੂੰ ਨੰਬਰ ਲਿਖਾ ਕੇ ਗਏ ਆ, ਆਪਣਾ ਫੋਨ ਨੰਬਰ, ਮੋਬਾਈਲ ਨੰਬਰ ਪਹਿਲੀ ਵਾਰ ਲਿਖਾ ਕੇ ਗਏ ਆ ਅਤੇ ਕਹਿੰਦੇ ਮੈਨੂੰ ਕਾਲ ਕਰ ਦੇਣਾ। ਕੁਦਰਤੀ ਮੈਂ ਵੀ ਇਹਨਾਂ ਨਾਲ ਯਾਰੀ ਪਾ ਲਈ, ਇਹਨਾਂ ਸਾਰਾ ਲਿਖ ਲਿਆ। ਕਹਿੰਦੇ ਮੈਂ ਪਸ਼ੂ ਵਿਭਾਗ ਤੋਂ ਕੰਮ ਕਰਦਾ ਅਤੇ ਮੈਂ ਲਿਖ ਲਿਆ ਉਹ ਪਸ਼ੂ ਵਿਭਾਗ। ਬਸ ਉਹ ਕੁਦਰਤੀ ਵਾਹਿਗੁਰੂ ਦਾ ਜਿਵੇਂ ਕਿਰਪਾ ਹੋਣੀ ਹੁੰਦੀ ਹੈ ਨਾ, ਉਹ ਤਾਂ ਹੀ ਪੂਰਾ ਨੰਬਰ ਇਹਦਾ ਨਾਲ ਲਿਖਿਆ ਗਿਆ। ਪਹਿਲਾਂ ਕਦੇ ਨਹੀਂ ਲਿਖਿਆ ਸੀ ਇਹਨਾਂ ਨੇ, ਨਾ ਲਿਖਾਇਆ ਨਾ ਮੈਂ ਲਿਖਿਆ ਕਦੇ। ਪਹਿਲੀ ਵਾਰ ਉਹਨੇ ਲਿਖਾਇਆ, ਜਿਵੇਂ ਆਣੀ ਹੁੰਦੀ ਹੈ ਨਾ, ਵਾ ਉਹ ਗੱਲ ਹੈ। ਤਾਂ ਇਹ ਗੱਲ ਸੀਗੀ।
Thank you, thank.
ਠੀਕ ਹੈ ਜੀ।